ਸਤਿਕਾਰਯੋਗ ਅਧਿਆਪਕ ਸਭਾ, ਮਿਡਲ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਥੀਆਂ ਬੇਨਤੀ ਆ ਕਿ ਚਾਹ ਪੀ ਲਓ ਪਹਿਲਾਂ।
ਦੋਸਤੋ, ਅੱਜ ਤੋਂ ਪੰਜਾਹ ਸਾਲ ਪਹਿਲਾਂ ਮੈਂ ਇਸ ਸਕੂਲ ਵਿੱਚ ਪੜ੍ਹਦਾ ਸੀ।
ਹਰਵੰਤ ਜੀ, ਚਾਹ ਛਕ ਲਓ ਜੀ ਪਲੀਜ਼।
ਸਰਕਾਰੀ ਹਾਈ ਸਕੂਲ ਹੁੰਦਾ ਸੀਗਾ, ਸਰਕਾਰੀ ਹਾਈ ਸਕੂਲ ਬਟਾਲਾ। ਅੱਜ ਇਹ ਸੀਨੀਅਰ ਸੈਕੰਡਰੀ ਸਕੂਲ ਹੈ। ਇੱਥੇ ਫਿਰ ਮੇਰੇ ਤੋਂ ਛੋਟਾ ਭਰਾ ਸਰਵਿਸ ਕਰਦਾ ਰਿਹਾ ਅਤੇ ਅੱਜ ਉਹ ਪ੍ਰਿੰਸੀਪਲ ਬਣ ਕੇ ਇੱਥੇ ਰਿਟਾਇਰ ਹੋ ਰਿਹਾ ਅਤੇ ਅੱਜ ਉਹਦੀ ਰਿਟਾਇਰਮੈਂਟ ਪਾਰਟੀ ਹੈ।
ਹੈਲੋ।
ਸਭ ਨੂੰ ਬਹੁਤ ਬਹੁਤ ਵਧਾਈ, ਟੀਚਰਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸੁੰਦਰ
ਸੋ ਇਹ ਅਧਿਆਪਕ ਸਾਹਿਬਾਨਾਂ ਅੱਗੇ ਬੇਨਤੀ ਹੈ ਜੀ, ਜਿਹੜੇ ਸਾਥੀਆਂ ਨੇ ਚਾਹ ਪਾਣੀ ਛਕ ਲਿਆ, ਉਹ ਚੇਅਰਸ ਤੇ ਆ ਕੇ ਬੈਠ ਜਾਣ ਪਲੀਜ਼, ਅੱਗੇ ਆਪਾਂ ਪ੍ਰੋਗਰਾਮ ਆਗਾਜ਼ ਕਰ ਸਕੀਏ।
ਬਹੁਤ ਸੋਹਣਾ ਸਕੂਲ ਬਣਾਇਆ। ਐਂਟਰੀ ਭਾਵੇਂ ਸੇਮ ਜਿਹੀ ਹੈ, ਪਰ ਨਵੇਂ ਮਾਡਲ 'ਚ ਬਣਾ ਤੀ। ਇੱਧਰ ਲੈਫਟ ਸਾਈਡ ਜਿੱਥੇ ਪਿੰਕ ਸ਼ਰਟ ਵਾਲੇ ਖੜ੍ਹੇ ਨੇ, ਇੱਥੇ ਮੇਰੇ ਨੌਵੀਂ ਦਸਵੀਂ ਕਲਾਸ ਹੋਇਆ ਕਰਦੀ ਸੀ। ਅਤੇ ਅੱਜ ਦਾ ਬਹੁਤ ਵਡਭਾਗਾ ਦਿਨ ਹੈ। ਸਭ ਨੂੰ ਮੁਬਾਰਕਾਂ ਹੋਣ ਜੀ ਬਹੁਤ ਬਹੁਤ। ਵੈਦੇ ਫੁੱਲਿਆ ਚਾਨਣ ਹੋਏ, ਵੈਦੇ ਫੈਲੇ ਵਿੱਦਿਆ ਚਾਨਣ ਹੋਏ, ਸਿੱਖਣ ਲਈ ਆਓ, ਸੇਵਾ ਲਈ ਜਾਓ।
ਗੁਰਮੀਤ ਸਰ ਖਿਲਚੀਆਂ।